ਹੈਲੋ ਬੱਚੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਸਮੇਂ ਦੀ ਮੱਹਤਤਾ ਤੇ ਲੇਖ ਪੰਜਾਬੀ ਵਿੱਚ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਬੀਤਿਆ ਹੋਇਆ ਸਮਾਂ ਵਾਪਸ ਨਹੀਂ ਆਉਂਦਾ। ਮਨੁੱਖੀ ਮਨ ਚੰਚਲ ਹੈ। ਮਨੁੱਖ ਆਪਣੀ ਇਸ ਚੰਚਲਤਾ ਕਾਰਨ ਕਈ ਵਾਰੀ ਸੱਚਾਈ ਤੋਂ ਬੇਖਬਰ ਇਹੋ ਜਿਹੀਆਂ ਬੁਰਾਈਆਂ ਵਿੱਚ ਫਸ ਜਾਂਦਾ ਹੈ, ਇਸ ਵਿੱਚੋਂ ਨਿਕਲਣਾ ਮੁਸ਼ਕਿਲ ਹੋ ਜਾਂਦਾ ਹੈ। ਮਨੁੱਖ ਦੇ ਅੰਦਰ ਸੱਤ ਅਸੱਤ, ਧਰਮ ਧਰਮ, ਅਧਰਮ, ਪਾਪ ਪੁੰਨ ਆਦਿ ਵਿੱਚ ਇੱਕ ਸੰਘਰਸ਼ ਚੱਲਦਾ ਰਹਿੰਦਾ ਹੈ। ਉਹ ਕਦੀ ਚੰਗਿਆਈ ਤੇ ਕਦੀ ਬੁਰਾਈ, ਕਦੀ ਬੁਰੀਆਂ ਭਾਵਨਾਵਾਂ ਵੱਲ ਵੱਧਦਾ ਹੈ। ਬੁਰਾਈ ਉਸ ਨੂੰ ਗਿਰਾਵਟ ਵੱਲ ਅਤੇ ਚੰਗਿਆਈ ਤਰੱਕੀ ਵੱਲ ਲੈ ਜਾਂਦੀ ਹੈ। ਕਦੀ ਕਦੀ ਮਨੁੱਖ ਬਿਨਾਂ ਸੋਚੇ ਸਮਝੇ ਇਹੋ ਜਿਹੇ ਕੰਮ ਕਰ ਜਾਂਦਾ ਹੈ, ਜਿਸ ਕਾਰਨ ਉਸ ਨੂੰ ਜੀਵਨ ਭਰ ਪਛਤਾਉਣਾ ਪੈਂਦਾ ਹੈ। ਪਛਤਾਵੇ ਦੀ ਅੱਗ ਨੂੰ ਉਸ ਨੂੰ ਸਾੜਦੀ ਰਹਿੰਦੀ ਹੈ। ਜੇ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਮਨੁੱਖ ਸੋਚ ਸਮਝ ਕੇ ਫੈਸਲਾ ਲਵੇ ਤਾਂ ਪਿੱਛੋਂ ਹੱਥ ਮਲਣ ਤੋਂ ਵੀ ਬਚ ਸਕਦਾ ਹੈ। ਕੰਮ ਵਿਗੜਨ ਤੋਂ ਬਾਅਦ ਪਛਤਾਵਾ ਕਰਨ ਦਾ ਕੋਈ ਫਾਇਦਾ ਨਹੀਂ। ਹੁਣ ਪਛਤਾਵੇ ਕੀ ਹੋਏ, ਜਦੋਂ ਚਿੜੀਆ ਚੁਗ ਗਈ ਖੇਤ। ਜਿਸ ਤਰ੍ਹਾਂ ਮੂੰਹ ਵਿੱਚੋਂ ਕੱਢੀ ਗੱਲ, ਕਮਾਨ ਵਿੱਚੋਂ ਨਿਕਲਿਆ ਤੀਰ ਅਤੇ ਸਰੀਰ ਵਿੱਚੋਂ ਨਿਕਲੀ ਆਤਮਾ ਵਾਪਸ ਨਹੀਂ ਆਉਂਦੀ, ਬਿਲਕੁਲ ਇਸੇ ਤਰ੍ਹਾਂ ਹੀ ਬੀਤਿਆ ਹੋਇਆ ਸਮਾਂ ਵਾਪਸ ਨਹੀਂ ਆਉਂਦਾ। ਭਾਈ ਵੀਰ ਸਿੰਘ ਜੀ ਨੇ ਵੀ ਸਮੇਂ ਬਾਰੇ ਲਿਖਦੇ ਹਨ: ਇਹ ਠਹਿਰਨ ਜਾਂਚ ਨਾ ਜਾਣਦਾ, ਲੰਘ ਗਿਆ ਮੁੜ ਕੇ ਨਾ ਆਉਂਦਾ। ਇਸ ਲਈ ਸਹੀ ਸਮੇਂ 'ਤੇ ਸਹੀ ਫੈਸਲਾ ਕਰਨਾ ਹੀ ਮਨੁੱਖ ਦਾ ਮੁੱਖ ਫਰਜ਼ ਹੈ। ਵਿਚਾਰ ਕਰਕੇ ਅੱਗੇ ਵਧਣਾ ਹੀ ਸਫਲਤਾ ਦਾ ਮੂਲ ਮੰਤਰ ਹੈ। ਇਤਿਹਾਸ ਇਹੋ ਜਿਹੀਆਂ ਉਦਾਹਰਨਾਂ ਨਾਲ ਭਰਿਆ ਪਿਆ ਹੈ, ਜਦੋਂ ਬਿਨਾਂ ਸੋਚੇ ਸਮਝੇ ਕੀਤੇ ਗਏ ਕੰਮਾਂ ਦਾ ਨਤੀਜਾ ਇੰਨਾ ਭਿਅੰਕਰ ਹੋਇਆ ਕਿ ਕਈ ਵਰ੍ਹੇ ਪਛਤਾਵੇ ਦੀ ਅੱਗ ਵਿੱਚ ਹੀ ਸੜਨ ਤੋਂ ਸਿਵਾਏ ਕੋਈ ਚਾਰਾ ਨਹੀਂ ਰਿਹਾ। ਪ੍ਰਿਥਵੀ ਰਾਜ ਚੌਹਾਨ ਨੇ 17 ਵਾਰ ਮੁਹੰਮਦ ਗੋਰੀ ਨੂੰ ਹਰਾਇਆ, ਪਰ ਛੱਡ ਦਿੱਤਾ। ਨਤੀਜਾ ਕੀ ਹੋਇਆ? 18ਵੀਂ ਵਾਰ ਮੁਹੰਮਦ ਗੋਰੀ ਨੇ ਜਦੋਂ ਪਹਿਲੀ ਵਾਰ ਪ੍ਰਿਥਵੀ ਰਾਜ ਚੌਹਾਨ ਨੂੰ ਹਰਾਇਆ ਤਾਂ ਉਸ ਨੇ ਉਸ ਨੂੰ ਛੱਡਣ ਦੀ ਬਜਾਏ ਉਸ ਦਾ ਕਤਲ ਕਰ ਦਿੱਤਾ। ਜੇਕਰ ਪ੍ਰਿਥਵੀ ਰਾਜ ਚੌਹਾਨ ਮੁਹੰਮਦ ਗੋਰੀ ਨੂੰ ਛੱਡਣ ਦੀ ਬਜਾਏ ਉਸ ਦੇ ਜ਼ਹਿਰੀਲੇ ਦੰਦਾਂ ਨੂੰ ਪਹਿਲਾਂ ਹੀ ਤੋੜ ਦਿੰਦਾ ਤਾਂ ਭਾਰਤ ਦਾ ਇਤਿਹਾਸ ਕੁਝ ਹੋਰ ਹੀ ਹੁੰਦਾ। ਮਹਾਰਾਣੀ ਕੈਕਈ ਨੇ ਬਿਨਾਂ ਸੋਚੇ ਸਮਝੇ ਰਾਮ ਲਈ 14 ਵਰ੍ਹਿਆਂ ਦਾ ਬਨਵਾਸ ਅਤੇ ਆਪਣੇ ਪੁੱਤਰ ਲਈ ਰਾਜਗੱਦੀ ਮੰਗ ਲਈ। ਨਤੀਜਾ ਕੀ ਹੋਇਆ? ਸਭ ਲੋਕਾਂ ਨੇ ਉਸ ਦੀ ਨਿੰਦਿਆ ਕੀਤੀ। ਇੱਥੋਂ ਤੱਕ ਕਿ ਉਸ ਦੇ ਆਪਣੇ ਪੁੱਤਰ ਨੇ ਭਰਤ ਨੇ ਵੀ ਉਸ ਦੀ ਵਿਰੋਧਤਾ ਕੀਤੀ ਅਤੇ ਕੈਕਈ ਨੂੰ ਆਪਣੀ ਬੇਇੱਜ਼ਤੀ ਦਾ ਦੁੱਖ ਸਹਿਣਾ ਪਿਆ। ਪਛਤਾਵੇ ਦੀ ਅੱਗ ਵਿੱਚ ਸੜਦੀ ਹੋਈ ਕੈਕਈ ਆਪ ਰਾਮ ਨੂੰ ਵਾਪਸ ਲੈਣ ਲਈ ਚਿੱਤਰਕੂਟ ਗਈ, ਪਰ ਰਾਮ ਨਹੀਂ ਆਏ। ਕੈਕਈ ਨੂੰ ਜੀਵਨ ਭਰ ਪਛਤਾਵੇ ਦੀ ਅੱਗ ਵਿੱਚ ਸੜਨਾ ਪਿਆ।
ਰਾਵਣ ਵਰਗੇ ਮਹਾਪੰਡਿਤ, ਪ੍ਰਤਾਪੀ, ਸ਼ਿਵ ਭਗਤ ਰਾਜੇ ਨੇ ਬਿਨਾਂ ਸੋਚੇ ਸਮਝੇ ਸੀਤਾ ਦਾ ਹਰਨ ਕਰ ਲਿਆ ਅਤੇ ਉਸ ਦੀ ਇਹ ਭੁੱਲ ਉਸ ਲਈ ਹੀ ਨਹੀਂ, ਸਗੋਂ ਉਸ ਦੇ ਪੂਰੇ ਪਰਿਵਾਰ ਲਈ ਤਬਾਹੀ ਦਾ ਕਾਰਨ ਬਣੀ। ਇੱਥੇ ਇਹ ਚੰਗੀ ਤਰ੍ਹਾਂ ਸਪਸ਼ਟ ਹੋ ਜਾਂਦਾ ਹੈ ਕਿ ਮਨੁੱਖ ਨੂੰ ਸੋਚ ਸਮਝ ਕੇ ਕੰਮ ਕਰਨਾ ਚਾਹੀਦਾ ਹੈ, ਕਿਉਂਕਿ ਬਿਨਾਂ ਵਿਚਾਰੇ ਕੀਤੇ ਕੰਮ ਦਾ ਨਤੀਜਾ ਦੁਖਦਾਈ ਹੁੰਦਾ ਹੈ। ਤਾਂ ਬੱਚਿਓ, ਇਹ ਸੀ ਸਮੇਂ ਦੀ ਮੱਹਤਤਾ ਤੇ ਲੇਖ ਪੰਜਾਬੀ ਵਿੱਚ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।